ਇਨਸਾਫ ਮਿਲਿਆ ਕਿ ਨਹੀਂ ਮਿਲਿਆ?
ਮੌਜੂਦਾ ਸਰਕਾਰ, ਸਾਨੂੰ ਇਹ ਨਹੀਂ ਪਤਾ ਹੈ ਕਿੱਥੇ। ਓਕੇ। ਮੇਰੇ 37 ਚੱਕਰ ਲੱਗੇ ਇਹਦੇ CM ਦੇ ਆਫਿਸ ਤੇ, ਕਹਿੰਦੇ ਜੀ ਨਹੀਂ ਮਿਲ ਸਕਦੇ। ਚਲੋ ਐਨੀਵੇ, ਮੈਂ ਇਹਨਾਂ ਨੂੰ ਮੇਲਸ ਕੱਢੀਆਂ, ਇਹਨਾਂ ਨੂੰ ਲੈਟਰਸ ਲਿਖੀਆਂ, ਰਿਕੁਐਸਟਾਂ ਕੀਤੀਆਂ, ਅਸੀਂ ਲਾਈਵ ਵੀ ਹੋਏ ਹਾਂ ਕਿ ਮੁੱਖ ਮੰਤਰੀ ਸਾਹਿਬ ਕੁਛ ਤਾਂ ਦੇਖੋ, ਕੁਛ ਤਾਂ ਦੇਖੋ, ਲੇਕਿਨ ਕੌਣ ਦੇਖਦਾ? ਸਾਨੂੰ ਤਾਂ ਪਤਾ ਨਹੀਂ ਮੁੱਖ ਮੰਤਰੀ ਹੈ ਕਿੱਥੇ।
ਦਾ ਰਾਜ ਹੋਵੇ, ਲੋਕਾਂ ਨਾਲ ਬੇਇਨਸਾਫੀਆਂ ਨਾ ਹੋਣ, ਹੋਣਾ ਕੀ ਚਾਹੀਦਾ?
ਹੋਣਾ ਸਭ ਤੋਂ ਪਹਿਲਾਂ ਤਾਂ ਜਿਹੜਾ ਚੀਫ ਮਿਨਿਸਟਰ ਹੈ, ਇਹਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਇਹ ਨਹੀਂ ਖੁੱਲ੍ਹਦੀਆਂ। ਜਿਹੜਾ DGP ਆ, he's the head of the state, ਉਹਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਮੇਰੇ ਸਿਰ ਤੇ ਬੈਠ ਕੇ ਪੁਲਿਸ ਕੀ ਕਰਦੀ ਹੈ।
ਮੰਗ ਕੀਤੀ ਹੈ ਉਸ ਰਿਟ ਰਾਹੀਂ?
ਸਰ, ਜੇ ਮੰਗ ਕੀਤੀ ਹੈ, ਸਾਡੀ ਲਾਈਫ ਤਬਾਹ ਕਰਨ ਵਾਲੇ ਹੁੰਦੇ ਕੌਣ ਆ? ਇਹਨਾਂ ਨੂੰ ਸਰਕਾਰ ਤਨਖਾਹ ਦਿੰਦੀ ਆ, ਹੈ ਨਾ? ਉਸ ਤਨਖਾਹ ਨਾਲ ਇਹਨਾਂ ਦਾ ਢਿੱਡ ਨਹੀਂ ਭਰਦਾ। ਇਹ ਸਾਨੂੰ ਲੁੱਟਣ ਤੁਰਦੇ ਆ, ਸਾਨੂੰ ਹੀ 420 ਕਹਿੰਦੇ ਆ, ਸਾਨੂੰ 406, ਪਤਾ ਨਹੀਂ ਕੀ ਕੀ ਲਿਖਦੇ। ਉਹ ਧਾਰਾ ਜਿਹੜੀਆਂ ਸਰ, ਉਹ ਕਾਨੂੰਨ ਦੀਆਂ ਆ, ਉਹ ਇਹਨਾਂ ਦੀਆਂ ਹੈਂਡ ਰਿਟਨ ਨਹੀਂ ਹੈਗੀਆਂ। ਅੱਜ ਤੱਕ ਸਾਬਤ ਕਰ ਸਕੇ ਇਹ?
ਨਹੀਂ ਕਰ ਸਕੇ।
ਨਹੀਂ ਕਰ ਸਕੇ।
ਪੰਜਾਬ ਪੁਲਿਸ ਅਕਸਰ ਹੀ ਬਹੁਤ ਸਾਰੇ ਲੋਕਾਂ ਤੇ ਝੂਠੇ ਪਰਚੇ ਦਰਜ ਕਰਦੀ ਹੈ, ਪਰ ਜਦੋਂ ਮਾਮਲਾ ਕੋਰਟਾਂ ਵਿੱਚ ਪਹੁੰਚਦਾ ਜਾਂ ਫਿਰ High Court ਤੱਕ ਲੋਕ ਪਹੁੰਚ ਕਰਦੇ ਨੇ, ਤਾਂ ਫਿਰ ਪੁਲਿਸ ਨੂੰ ਲੈਣੇ ਦੇ ਦੇਣੇ ਪੈ ਜਾਂਦੇ ਨੇ। ਅਜਿਹਾ ਮਾਮਲਾ NRI Joginder Kaur Sandhu ਦਾ, ਜਿਨ੍ਹਾਂ ਨੂੰ High Court ਤੋਂ ਵੱਡੀ ਰਾਹਤ ਮਿਲੀ ਹੈ। ਕੀ ਮਾਮਲਾ, ਗੱਲ ਕਰਦੇ ਹਾਂ। ਮੈਮ, ਕੀ ਮਾਮਲਾ ਤੇ ਰਾਹਤ ਕੀ ਮਿਲੀ ਹੈ ਤੁਹਾਨੂੰ High Court ਵੱਲੋਂ?
ਸਰ, ਸਾਨੂੰ ਸ਼ੁਰੂ ਤੋਂ ਹੀ ਕੋਰਟਸ ਨੇ ਹੀ ਬਚਾਇਆ ਔਰ High Court ਤੋਂ ਤਾਂ ਸਾਨੂੰ ਸ਼ੁਰੂ ਤੋਂ ਹੀ ਰਾਹਤ ਮਿਲਦੀ ਰਹੀ ਹੈ। ਸ਼ਾਇਦ ਅਸੀਂ ਜੀਂਦੇ ਵੀ ਤਾਂ ਹੀ ਹਾਂ ਕਿ ਸਾਨੂੰ High Court ਬਚਾਉਂਦੀ ਰਹੀ ਹੈ, ਵਰਨਾ ਇਹ ਜਿਹੜੀ ਪੁਲਿਸ ਆ, ਇਹ ਐਸੇ ਐਸੇ ਪਰਚੇ ਕਰਦੀ, ਐਸੀ ਐਸੀ ਇਨਵੈਸਟੀਗੇਸ਼ਨਸ ਕਰਦੀ ਹੈ ਕਿ ਬੰਦਾ ਉਹਦੇ ਵਿੱਚੋਂ ਨਿਕਲ ਨਹੀਂ ਸਕਦਾ। ਹੁਣ ਸਾਰੇ ਕੇਸਿਸ ਦੇ ਵਿੱਚੋਂ ਕਲੀਅਰ ਕੀ ਹੋਣਾ ਸੀਗਾ, ਕੋਈ ਕੇਸ ਹੀ ਨਹੀਂ ਸੀਗਾ, ਲੇਕਿਨ ਪੁਲਿਸ ਦਾ ਢਿੱਡ ਨਹੀਂ ਭਰਦਾ ਸੀ। ਪੁਲਿਸ ਚਾਹੁੰਦੀ ਸੀ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਜਿਹੜੀ ਆ, ਇਹ ਜਿਹੜਾ ਲੋਟੂ ਟੋਲਾ ਇਕੱਠਾ ਹੋਇਆ ਹੈ ਵੀ ਸਭ ਕੁਛ ਇਹਦੇ ਕੋਲੋਂ ਖੋਹ ਲਈਏ। ਚਲੋ, ਜੋ ਉੱਜੜਿਆ ਸੋ ਉੱਜੜਿਆ, ਪਰ ਐਡੀ ਬੇਸ਼ਰਮੀ ਕਿ ਹਾਲੇ ਵੀ ਇਹ ਲੋਕ ਹਟਦੇ ਨਹੀਂ ਆ। ਅਸੀਂ ਬਹੁਤ ਰਿਕੁਐਸਟ ਕਰਦੇ ਹਾਂ ਕਿ ਭਾਈ ਹੁਣ ਆਪਣੇ ਤੱਕ ਰਹੋ ਤੁਸੀਂ। ਸਾਨੂੰ ਉੱਤੋਂ, ਇਹ ਕਹਿੰਦੇ ਸਾਨੂੰ ਉੱਤੋਂ ਪ੍ਰੈਸ਼ਰ ਆ, ਉੱਤੇ ਕੋਈ ਨਹੀਂ ਆ, ਉੱਤੇ ਸਿਰਫ ਲਾਅ ਹੈ ਔਰ ਅਸੀਂ ਲਾਅ ਨੂੰ ਹੀ ਮੰਨਦੇ ਹਾਂ। ਸਾਨੂੰ ਇਹਨਾਂ ਦੇ ਉੱਤੋਂ ਨਾ ਕੋਈ ਮਤਲਬ ਨਹੀਂ।
ਤੇ ਕੀ ਪਰਚਾ ਦਰਜ ਕੀਤਾ ਸੀ ਲੁਧਿਆਣੇ ਹਾਲ ਹੀ ਵਿੱਚ, ਕਦੋਂ ਕੀਤਾ ਸੀ ਤੁਹਾਡੇ ਖਿਲਾਫ?
ਨਹੀਂ ਜੀ, ਲੁਧਿਆਣਾ ਸੀ।
ਕਦੋਂ ਪਰਚਾ ਦਰਜ ਹੋਇਆ, ਕੀ ਧਾਰਾਵਾਂ ਲਾਈਆਂ?
ਧਾਰਾ ਤਾਂ ਇਹਨਾਂ ਦੀ ਇੱਕੋ ਹੀ ਹੁੰਦੀ, 420, ਜੋ ਕਦੀ ਅਸੀਂ ਕੀਤੀ ਨਹੀਂ। ਤੇ ਇਹ ਜਿਹੜਾ ਨੈਬ ਕੋਰਟ ਸੀਗਾ, ਇਹਨੇ ਮੇਰੀ ਬਹੁਤ ਹੈਲਪ ਕੀਤੀ ਸੀ।
ਕੀ ਨਾਂ ਉਹਦਾ?
ਉਹਦਾ ਨਾਂ ਸੰਤੋਖ।
ਓਕੇ।
ਤੇ ਅਸੀਂ ਇਸ ਚੀਜ਼ ਦੇ ਬਹੁਤ ਜ਼ਿਆਦਾ ਰਿਣੀ ਸੀਗੇ ਕਿ ਇਹ ਬੰਦਾ ਹੈਲਪ ਕਰਦਾ ਰਿਹਾ। ਪਰਚਾ ਤਾਂ ਉਹਦੇ ਤੇ ਦਰਜ ਹੋਣਾ ਚਾਹੀਦਾ ਜਿਹੜਾ ਗਵਰਨਮੈਂਟ ਦੇ ਕਾਗਜ਼ ਕੱਢ ਕੱਢ ਕੇ ਲਿਆ ਕੇ ਸਾਨੂੰ ਦਿੰਦਾ ਸੀ। ਲੇਕਿਨ ਚਲੋ ਕੋਈ ਬਾਤ ਨਹੀਂ, ਲੇਕਿਨ ਮਾਨਯੋਗ High Court ਨੇ ਮੈਨੂੰ ਇਹਦੇ 'ਚ ਫਰੀਡਮ ਦਿੱਤੀ ਆ। ਔਰ ਹੁਣ ਮੈਂ ਜਾ ਕੇ ਜਿਹੜੀ ਇਹਨਾਂ ਦੀ ਹੈਗੀ ਆ ਉਹ ਝੂਠ ਦਾ ਪੁਲੰਦਾ ਜਿਹੜਾ, ਉਹਨੂੰ ਐਕਸਪਲੇਨ ਕਰੂੰਗੀ ਕਿ ਇਹ ਕਿਉਂ ਹੋਇਆ।
ਤੇ ਅਕਸਰ ਜਦੋਂ ਪਰਚਾ ਕੋਈ ਸ਼ਿਕਾਇਤ ਹੇਰਾਫੇਰੀ ਦੀ ਕੋਈ ਕਰੇ, ਪੁਲਿਸ ਜਾਂਚ ਕਰਦੀ ਆ। ਜਾਂਚ ਦੌਰਾਨ ਤੁਹਾਡੇ ਬਿਆਨ ਲਏ ਸੀਗੇ ਲੁਧਿਆਣਾ ਪੁਲਿਸ ਨੇ?
ਸਰ, ਜਾਂਚ ਕੋਈ ਨੋ, ਨੋ, ਨਾ, ਜਾਂਚ ਕੋਈ ਕਰੂ ਤਾਂ ਨਾ।
ਦੁੱਗਰੀ ਵਾਲਿਆਂ ਦਾ ਸ਼ਾਇਦ ਕੇਸ ਹੈ। ਓਕੇ।
ਕੋਈ ਨਹੀਂ ਕਰਦਾ। ਮੇਰੇ ਕੋਲ ਇਹਨਾਂ ਦੀਆਂ ਸਾਰੀਆਂ ਰਿਪੋਰਟਸ ਪਈਆਂ, ਉਹ ਅਸੀਂ ਮਾਨਯੋਗ High Court ਨੂੰ ਦਿੱਤੀਆਂ। ਜਾਂਚ ਦਾ ਮਤਲਬ ਹੁੰਦਾ ਵੈਰੀਫਿਕੇਸ਼ਨ ਕਿ ਵੈਦਰ ਇਹ ਕੁਝ ਹੋਇਆ, ਨਹੀਂ ਹੋਇਆ। ਇਹ ਤਾਂ ਆਪ ਹੀ ਕਰੀ ਜਾਂਦੇ ਆ, ਸਭ ਕੁਝ ਆਪ ਹੀ ਕਰਦੇ ਆ।
ਓਕੇ। ਤੇ ਹੁਣ ਤੁਹਾਡੀ ਜਿਹੜੀ ਅਰੈਸਟ ਸਟੇ ਹੋ ਗਈ ਹੈ, ਤੁਹਾਨੂੰ ਲੱਗਦਾ ਕਿ High Court ਨੇ ਤੁਹਾਡੀ ਸੁਣੀ, ਤੁਹਾਨੂੰ ਇਨਸਾਫ ਦੀ ਉਮੀਦ ਬੱਝੀ ਹੈ?
ਬਿਲਕੁਲ ਸਰ, ਜੱਜ ਸਾਹਿਬ ਬਹੁਤ ਨਾਈਸ ਸੀ। ਔਰ ਸਾਨੂੰ ਸਰ, ਜਦੋਂ ਮੁਕਤਸਰ ਵਾਲਾ ਇਹਨਾਂ ਨੇ ਕੇਸ ਪਾਇਆ, ਮੁਕਤਸਰ ਸਾਹਿਬ ਵਾਲਾ, ਉਦੋਂ ਮੇਰਾ ਨਿਕਲਣ ਦਾ ਉਹਦੇ ਵਿੱਚੋਂ ਕੋਈ ਨਹੀਂ ਸੀਗਾ। ਇਹ ਮੈਨੂੰ ਮਾਨਯੋਗ High Court ਨੇ ਉਦੋਂ ਵੀ ਬਚਾਇਆ ਸੀਗਾ ਕਿ ਮੈਂ ਫਿਰ ਤੋਂ ਆਪਣੀਆਂ ਉਹ ਸੱਚਾਈ ਜਿਹੜੀ ਆ ਉਹ ਅੱਗੇ ਲਿਆਂਦੀ ਔਰ ਉਹਦੇ ਵਿੱਚੋਂ ਨਿਕਲੀ। ਪਰ ਇਹਨਾਂ ਨੂੰ ਸ਼ਰਮ ਹੀ ਨਹੀਂ ਆਉਂਦੀ, ਇਹ ਗਾਂਹ ਤੋਂ ਗਾਂਹ ਫਸਾਈ ਜਾਂਦੇ ਆ। ਸਰ, ਕਿੰਨੀ ਕੁ ਦੇਰ ਬੰਦਾ ਲੜੂਗਾ?
ਤੇ ਝੂਠੇ ਕੇਸਾਂ ਦਾ ਕਿੰਨੇ ਸਾਲਾਂ ਤੋਂ ਸਾਹਮਣਾ ਕਰ ਰਹੇ ਹੋ ਤੁਸੀਂ?
21 ਸਾਲ ਹੋ ਗਏ ਸਰ। ਕੋਠੀਆਂ ਦੇ ਕਬਜ਼ੇ, ਪਲਾਟਾਂ ਦੇ ਕਬਜ਼ੇ, ਨਾਟ ਮੀ ਅਲੋਨ, ਮੇਰੇ ਨਾਲ ਦੇ ਪਤਾ ਨਹੀਂ ਉੱਥੇ ਕਿੰਨੇ ਰੋਂਦੇ ਫਿਰਦੇ ਲੁਧਿਆਣੇ ਦੇ ਵਿੱਚ। ਹੁਣ ਇਹਨਾਂ ਨੇ 84 ਵਾਲਾ ਗੇੜ ਲੈ ਆਂਦਾ ਵੀ ਘਰੋਂ ਹੀ ਚੱਕੋ, ਚੱਕ ਕੇ ਬੰਦੇ ਦਾ ਅਨਨੋਨ ਜਗ੍ਹਾ ਲਿਜਾ ਕੇ ਮਰਡਰ ਕਰ ਦਿਓ। ਸੋ ਸ਼ੇਮਫੁਲ।
ਨਹੀਂ ਚਲੋ, ਇਹ ਤਾਂ ਨਹੀਂ ਖੈਰ ਹੋਇਆ, ਤੁਹਾਡੇ ਤੇ ਤਾਂ ਪਰਚੇ ਦਰਜ ਹੋਇਆ।
ਨਹੀਂ ਸਰ,
ਪੁਲਿਸ ਤੁਹਾਨੂੰ ਅਰੈਸਟ ਕਰਨ ਆ ਗਈ ਸੀ। ਚਲੋ, ਇਹ ਬਾਅਦ ਦੀ ਗੱਲ ਆ। ਫਿਲਹਾਲ ਇਹ ਦੱਸੋ, ਜਿਹੜੇ 21 ਸਾਲ ਤੋਂ ਤੁਹਾਡੇ ਤੇ ਪਰਚੇ ਦਰਜ ਹੋਏ, ਕਿੰਨੇ ਕੁ ਪਰਚੇ ਦਰਜ ਹੋਏ?
I think 13।
13 ਪਰਚੇ।
ਉਹ 13 ਦੇ 13 ਦੀ ਇਹਨਾਂ ਦੇ ਉੱਤੇ ਡੈਫਾਮੇਸ਼ਨ ਪੈ ਗਈ ਹੈ।
ਤੇ ਸਾਰਿਆਂ ਚੋਂ ਬਰੀ ਹੋ ਗਏ ਤੁਸੀਂ?
ਹਾਂਜੀ।
ਤੇ High Court 'ਚ ਇੱਕ ਤੁਸੀਂ ਰਿਟ ਪਾਈ ਹੋਈ ਆ ਸਾਰੇ ਪੁਲਿਸ ਵਾਲਿਆਂ ਖਿਲਾਫ।
ਹਾਂਜੀ।
ਉਹ ਕੀ ਆ ਤੇ ਕੀ ਮੰਗ ਕੀਤੀ ਆ ਉਸ ਰਿਟ ਰਾਹੀਂ?
ਸਰ, ਜੇ ਮੰਗ ਕੀਤੀ ਆ, ਸਾਡੀ ਲਾਈਫ ਤਬਾਹ ਕਰਨ ਵਾਲੇ ਹੁੰਦੇ ਕੌਣ ਆ? ਇਹਨਾਂ ਨੂੰ ਸਰਕਾਰ ਤਨਖਾਹ ਦਿੰਦੀ ਆ, ਹੈ ਨਾ? ਉਸ ਤਨਖਾਹ ਨਾਲ ਇਹਨਾਂ ਦਾ ਢਿੱਡ ਨਹੀਂ ਭਰਦਾ। ਇਹ ਸਾਨੂੰ ਲੁੱਟਣ ਤੁਰਦੇ ਆ, ਸਾਨੂੰ ਹੀ 420 ਕਹਿੰਦੇ ਆ, ਸਾਨੂੰ 406, ਪਤਾ ਨਹੀਂ ਕੀ ਕੀ ਲਿਖਦੇ। ਉਹ ਧਾਰਾ ਜਿਹੜੀਆਂ ਸਰ, ਉਹ ਕਾਨੂੰਨ ਦੀਆਂ ਆ, ਉਹ ਇਹਨਾਂ ਦੀਆਂ ਹੈਂਡ ਰਿਟਨ ਨਹੀਂ ਹੈਗੀਆਂ। ਅੱਜ ਤੱਕ ਸਾਬਤ ਕਰ ਸਕੇ ਇਹ?
ਨਹੀਂ ਕਰ ਸਕੇ।
ਨਹੀਂ ਕਰ ਸਕੇ।
ਤੇ ਫਿਰ ਜਿਹੜੇ ਸੀਨੀਅਰ ਪੁਲਿਸ ਅਧਿਕਾਰੀ ਹੁੰਦੇ ਆ ਜਾਂ ਪੁਲਿਸ ਹੈੱਡਕੁਆਰਟਰ ਸੈਕਟਰ 9 ਹੈ, ਵੱਡੇ ਅਧਿਕਾਰੀਆਂ ਕੋਲ ਜਦੋਂ ਆਪਾਂ ਮਾਮਲਾ ਉਠਾਉਂਦੇ ਆ ਤਾਂ ਛੋਟੇ ਅਧਿਕਾਰੀਆਂ ਨੂੰ ਡਾਂਟ ਪੈਂਦੀ ਆ, ਪਰਚੇ ਰੱਦ ਵੀ ਹੁੰਦੇ ਆ, ਜਾਂਚਾਂ ਸਹੀ ਹੁੰਦੀਆਂ ਨੇ। ਤੁਹਾਨੂੰ ਇਨਸਾਫ ਕਿਉਂ ਨਹੀਂ ਮਿਲਿਆ? ਕਿਉਂ ਤੁਹਾਨੂੰ ਇਨਸਾਫ 'ਚ ਦੇਰੀ ਹੋ ਰਹੀ ਹੈ?
ਨਹੀਂ ਸਰ, ਜਦੋਂ ਅਸੀਂ ਡੀਜੀਪੀ ਸਾਹਿਬ ਕੋਲ ਗਏ, ਉਹਨਾਂ ਨੇ ਬਚਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ।
ਓਕੇ।
ਉਹਨਾਂ ਨੇ ਜਸਟਿਸ ਦੇਣ ਦੀ ਵੀ ਕੋਸ਼ਿਸ਼ ਕੀਤੀ, ਲੇਕਿਨ ਜਿਹੜੇ ਉਹ ਛੇਵੀਂ ਸੱਤਵੀਂ ਮੰਜ਼ਿਲ ਦੇ ਉੱਤੇ, ਪੰਜਵੀਂ ਛੇਵੀਂ ਮੰਜ਼ਿਲ ਦੇ ਉੱਤੇ ਬੈਠੇ ਆ, ਉਹ ਡੀਜੀਪੀ ਨੂੰ ਵੀ ਨਹੀਂ ਕੁਛ ਸਮਝਦੇ।
ਓਕੇ।
ਹਾਂਜੀ, ਸਭ ਕੁਝ ਉਲਟਾ ਪੁਲਟਾ ਹੋ ਰਿਹਾ। ਜਦੋਂ ਅਸੀਂ ਜਾ ਕੇ ਪੁੱਛਦੇ ਹਾਂ ਵੀ ਸਰ, ਇਹ ਸਭ ਕੁਝ ਕੀ ਹੈ, ਸਾਨੂੰ ਦੱਸੋ ਤਾਂ ਸਹੀ, ਅਸੀਂ ਕਰਦੇ ਕੀ ਹਾਂ, ਕੋਈ ਸਾਬਤ ਤਾਂ ਕਰੋ। ਕੋਈ ਗੱਲ ਨਹੀਂ, ਕਰਾਂਗੇ, ਸਾਲੋਂ ਸਾਲ ਨਿਕਲ ਜਾਂਦੇ।
ਜਿਹੜਾ ਤੁਹਾਨੂੰ ਲੁੱਟਿਆ, ਤੁਹਾਡੀ ਜਾਇਦਾਦ ਹੜੱਪ ਕੀਤੀ, ਜਾਂਚ ਦੌਰਾਨ ਇੱਕ ਅਧਿਕਾਰੀ ਨੇ ਉਹਦਾ ਮੁੱਲ ਪਾਇਆ ਸੀ, ਵੈਲਿਊ ਪਾਈ ਸੀ, ਉਹ ਕਿੰਨੇ ਕੁ ਮੁੱਲ ਪਿਆ ਸੀ?
ਮੇਰੀ ਪ੍ਰਾਪਰਟੀ ਦਾ ਨਹੀਂ ਜੀ, ਉਹਨਾਂ ਨੇ ਇਹ ਪੁੱਛਿਆ ਸੀਗਾ ਕਿੰਨਾ ਇਹਨੇ SHO ਨੇ ਗੋਲਡ ਲੁੱਟਿਆ, ਮੇਰੀ ਕੋਠੀ ਵੇਚੀ, ਮੇਰੀ ਕਾਰ ਚੋਰੀ ਕੀਤੀ, ਮੇਰੇ ਸੱਤ ਮੋਬਾਈਲ ਚੋਰੀ ਕੀਤੇ। ਮਤਲਬ ਉਹ ਟੋਟੈਲਿਟੀ ਜਿਹੜੀ ਸੀ ਉਹ 3 ਕਰੋੜ 88 ਲੱਖ 30 ਹਜ਼ਾਰ ਹੋਇਆ ਸੀ।
ਓਕੇ, ਉਹ ਫਿਰ ਵੱਡੇ ਪੁਲਿਸ ਅਧਿਕਾਰੀਆਂ ਨੇ ਤੁਹਾਨੂੰ ਪੈਸੇ ਦਵਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਦਿਓ?
ਸਰ, ਕਿਸੇ ਦੀ ਬਦਲੀ ਹੋ ਜਾਂਦੀ ਆ, ਕੋਈ ਕਿਤੇ ਚਲ ਜਾਂਦਾ, ਕੋਈ, they try their level best, ਲੇਕਿਨ ਸਾਨੂੰ ਨਹੀਂ ਪਤਾ ਇਹਨਾਂ ਦਾ ਅੰਦਰੋਂ ਅੰਦਰੀ ਕੀ ਹੁੰਦਾ ਹੈ, ਕਿਹੜੇ ਕਾਨੂੰਨ ਨੂੰ ਮੰਨਦੇ ਆ। ਔਰ ਮੈਨੂੰ ਨਹੀਂ ਲੱਗਦਾ ਪੰਜਾਬ ਦੇ ਵਿੱਚ ਕੋਈ ਲਾਅ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੈਗੀ ਹੈ।
ਤੇ ਹੁਣ ਜਿਹੜੇ ਤੁਹਾਡੇ ਮਾਮਲੇ ਦੇ ਵਿੱਚ ਤੁਸੀਂ ਕਿਹਨੂੰ ਦੋਸ਼ੀ ਮੰਨਦੇ ਹੋ? ਕਿਹੜੇ ਉਹ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਨੇ ਤੁਹਾਡੀ ਲਾਈਫ ਨਾਲ ਖਿਲਵਾੜ ਕੀਤਾ?
ਸਰ, ਜੇ ਮੈਂ ਕਹਾਂ ਕੱਲਾ ਮੇਰੀ ਲਾਈਫ ਨਾਲ ਖਿਲਵਾੜ ਕੀਤਾ ਸੀ, 37 ਬੰਦੇ ਪੇਸ਼ ਹੋਏ ਸੀ।
ਲੁਧਿਆਣੇ ਦੇ?
ਹਾਂਜੀ।
ਓਕੇ।
ਤੇ ਮੈਂ ਨਹੀਂ ਸੀ, ਠੀਕ ਆ, ਮੈਂ ਤੁਰੀ ਜਾਂਦੀ ਆ, ਉਹਨਾਂ ਵਿੱਚੋਂ ਬਹੁਤ ਸਾਰੇ ਲੋਕ ਮਰ ਗਏ, ਬਹੁਤ ਸਾਰੇ ਲੋਕ ਜਿਹੜੇ ਕੋਰਟ 'ਚ ਗਏ, ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਤਬਾਹ ਹੋ ਗਈਆਂ। ਮੈਂ ਚਲੋ ਲੜੀ, ਮੈਂ ਕੋਰਟ ਤੋਂ ਬਰੀ ਹੋਈ, ਕੋਰਟ ਤੋਂ ਮੈਂ ਜੋ ਵੀ ਮੈਨੂੰ ਕੋਰਟ ਨੇ ਹੀ ਬਚਾਇਆ, we can say it. Police ਅਫਸਰਾਂ ਨੇ ਕੋਸ਼ਿਸ਼ ਬਹੁਤ ਕੀਤੀ, ਬਟ ਉਹਨਾਂ ਪੁਲਿਸ ਅਫਸਰਾਂ ਦੀ ਚੱਲੀ ਨਹੀਂ।
ਓਕੇ, ਤੁਸੀਂ ਬਹੁਤ ਸਾਰੇ ਮੁੱਖ ਮੰਤਰੀਆਂ ਨੂੰ ਵੀ ਮਿਲੇ ਜਿਨ੍ਹਾਂ ਨੇ ਤੁਹਾਨੂੰ ਇੱਥੋਂ ਤੱਕ ਕਿਹਾ ਕਿ ਤੂੰ ਮੇਰੀ ਭੈਣ ਆ, ਜਲਦੀ ਇਨਸਾਫ ਦੇਵਾਂਗੇ। ਉਹਨਾਂ ਵਿੱਚੋਂ ਕੈਪਟਨ ਅਮਰਿੰਦਰ ਵੀ ਸੀ, ਪ੍ਰਕਾਸ਼ ਸਿੰਘ ਬਾਦਲ ਵੀ ਸੀ, ਸੁਖਬੀਰ ਬਾਦਲ ਵੀ ਸੀ। ਉਹਨਾਂ ਨੇ ਕਿਉਂ ਨਹੀਂ ਇਨਸਾਫ ਦਿਵਾਇਆ? ਉਹਨਾਂ ਨੇ ਕੀ ਦਿੱਕਤ ਰਹੀ ਜਾਂ ਤੁਸੀਂ ਕੀ ਮੰਨਦੇ ਹੋ ਕਿ ਉਹ ਫੇਲ ਕਿਉਂ ਹੋ ਗਏ?
ਸਰ, ਤਾਂ ਕਰਾਉਂਦੇ ਹੀ ਉਹ ਆ। CM ਨੂੰ ਪਤਾ ਹੋਵੇ ਇੱਥੇ ਕ੍ਰਾਈਮ ਹੋ ਰਿਹਾ, DGP ਨੂੰ ਪਤਾ ਹੋਵੇ ਇੱਥੇ ਕ੍ਰਾਈਮ ਹੋ ਰਿਹਾ, ਤਾਂ ਕ੍ਰਾਈਮ ਹੋ ਕਿੱਦਾਂ ਜਾਵੇ? ਨਹੀਂ ਹੋ ਸਕਦਾ। ਉਹ ਸਾਡੇ ਸਾਹਮਣੇ ਕਹਿ ਦਿੰਦੇ, "ਮੈਂ ਬੈਠਾ, don't worry, ਮੈਂ ਬੈਠਾ, don't worry." ਬੈਠਾ ਆ ਤਾਂ ਤੂੰ ਕਰਦਾ ਭਾਈ ਕਾਹਤੇ ਨਹੀਂ?
ਤੇ ਤੁਸੀਂ ਬਹੁਤ ਸਾਰੇ ਦੇਸ਼ਾਂ ਵਿੱਚ ਘੁੰਮੇ ਹੋ, ਬਹੁਤ ਸਾਰੇ ਦੇਸ਼ਾਂ ਦੀ ਚੰਗੀ ਕਾਨੂੰਨ ਵਿਵਸਥਾ ਤੁਸੀਂ ਵੇਖੀ ਹੈ। ਇਹ ਸਾਰੇ ਗੱਲ ਦਾ ਕੀ ਹੱਲ ਆ ਕਿ ਇੱਥੇ ਕਾਨੂੰਨ ਦਾ ਰਾਜ ਹੋਵੇ, ਇਨਸਾਫ ਦਾ ਰਾਜ ਹੋਵੇ, ਲੋਕਾਂ ਨਾਲ ਬੇਇਨਸਾਫੀਆਂ ਨਾ ਹੋਣ, ਹੋਣਾ ਕੀ ਚਾਹੀਦਾ?
ਹੋਣਾ ਸਭ ਤੋਂ ਪਹਿਲਾਂ ਤਾਂ ਜਿਹੜਾ ਚੀਫ ਮਿਨਿਸਟਰ ਹੈ, ਇਹਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ। ਇਹ ਨਹੀਂ ਖੁੱਲ੍ਹਦੀਆਂ। ਜਿਹੜਾ DGP ਹੈ, he is the head of the state, ਉਹਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਮੇਰੇ ਸਿਰ ਤੇ ਬੈਠ ਕੇ ਪੁਲਿਸ ਕੀ ਕਰਦੀ ਹੈ। ਉਹਨੂੰ ਅਸੀਂ ਦੱਸਦੇ ਹਾਂ, ਅਸੀਂ ਉਹਨਾਂ ਨੂੰ RTIs ਦਿੰਦੇ ਹਾਂ, ਅਸੀਂ ਉਹਨਾਂ ਨੂੰ ਸਾਰੇ ਸਬੂਤ ਦਿੰਦੇ ਹਾਂ, ਬਟ ਉਹ ਕਿੱਥੇ ਜਾਂਦੇ ਆ ਸਾਡੇ ਸਬੂਤ? ਸਰ, ਮੇਰੇ ਘਰ ਅਖੰਡ ਪਾਠ ਸੀਗਾ, ਜਦੋਂ ਉਹ SHO ਨੇ ਮੇਰੇ ਪਾਠੀ ਚੱਕੇ ਆ, ਤਾਂ ਉਹਦੀਆਂ ਜਿਹੜੀਆਂ ਫੋਟੋਸ ਲਈਆਂ ਹੋਈਆਂ ਸੀਗੀਆਂ, 12 ਸਾਲ ਬਾਅਦ BOI ਤੋਂ ਸਾਨੂੰ ਮਿਲੀਆਂ। ਅਗਰ ਉਦੋਂ ਹੀ ਮਿਲ ਜਾਂਦੀਆਂ ਤਾਂ ਉਹ ਥਾਣੇਦਾਰ ਨੂੰ ਉੱਥੇ ਹੀ ਉਹਨਾਂ ਨੇ ਬੁੱਕ ਕਰ ਲੈਣਾ ਸੀ।
ਤੇ ਤੁਹਾਡੇ ਵਾਲੇ ਮਾਮਲੇ 'ਚ ਕਿਹੜੇ ਕਿਹੜੇ ਵੱਡੇ ਅਫਸਰ ਨੇ ਜਿਨ੍ਹਾਂ ਨੂੰ ਦੋਸ਼ੀ ਮੰਨਦੇ ਹੋ ਤੁਸੀਂ? ਉਹਨਾਂ ਦੇ ਨਾਂ ਦੱਸੋ।
ਉਹ ਸਰ, ਆਪਾਂ ਸਾਰੇ ਤਾਂ ਨਹੀਂ ਕਹਿ ਸਕਦੇ, ਜਿਨ੍ਹਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਸਾਨੂੰ ਇਨਸਾਫ ਵੀ ਦਿੱਤਾ।
ਆਹੋ, ਜਿਨ੍ਹਾਂ ਨੇ ਇਨਸਾਫ ਨਹੀਂ ਦਿੱਤਾ, ਜਿਨ੍ਹਾਂ ਨੇ ਧੋਖਾਧੜੀ ਕੀਤੀ, ਤੁਹਾਡੇ ਤੇ ਪਰਚੇ ਦਰਜ ਕੀਤੇ, ਉਹ ਕੌਣ ਨੇ?
ਦੇਖੋ, ਸਭ ਤੋਂ ਤਾਂ SHO ਜਿਹੜਾ ਕਿ ਪ੍ਰੋਟੈਕਟਰ ਆਫ the area ਹੁੰਦਾ, ਉਹ ਆਇਆ ਸਾਡਾ ਕੱਲ੍ਹ ਲੁੱਟਣ ਵਾਸਤੇ, ਡਾਕਾ ਮਾਰਿਆ, ਚਲੋ ਲੁੱਟ ਲਿਆ।
ਕੀ ਨਾਂ ਉਹਦਾ?
ਰਜੇਸ਼ ਕੁਮਾਰ।
ਹੁਣ ਕੀ ਬਣਿਆ ਉਹ?
ਹੁਣ DSP ਬਣਾਇਆ ਹੈ।
ਓਕੇ।
ਠੀਕ ਹੈ, ਹੁਣ ਉਹ ਕਹਿੰਦਾ ਵੀ ਮੈਨੂੰ ਤਾਂ ਉੱਤੋਂ ਪ੍ਰੈਸ਼ਰ ਸੀ। ਉਸ ਤੋਂ ਬਾਅਦ ਇਹਨਾਂ ਨੇ ਇੱਕ ਉੱਥੇ ਲੈ ਗਏ ਆਪਣੇ, what I call that, ਨਾ ਨਾ, ਮੈਂ ਭੁੱਲ ਗਈ।
Border range? ਇੱਕ DSP ਸੀਗਾ ਜਿਹੜਾ ਜਿਹਨੇ ਗਲਤ ਬਿਆਨ ਤੁਹਾਡੇ ਲਿਖ ਲਈ ਸੀ, ਮੋਹਨ ਕੀ ਕਹਿੰਦੇ ਹੁੰਦੇ ਤੁਸੀਂ?
ਉਹ ਇੱਥੇ ਦਾ ਸੀਗਾ ਜੀ, ਮੈਂ ਭੁੱਲ ਹੀ ਗਈ, ਰੋਪੜ।
ਮੋਹਨ ਲਾਲ?
ਨਹੀਂ ਨਹੀਂ ਨਹੀਂ, ਰੋਪੜ ਦਾ ਸੀਗਾ SSP।
Okay.
ਉਹਦੀਆਂ ਅੱਖਾਂ ਦੇ ਸਾਹਮਣੇ ਜੀ 6 ਬੰਦੇ ਫੜੇ ਗਏ ਝੂਠ ਬੋਲਦੇ, 6 ਬੰਦਿਆਂ ਦੇ ਕੋਲ ਝੋਲੇ ਫੜੇ ਗਏ ਜਿਹੜੇ ਝੂਠੇ ਬਿਆਨ ਬਣਾਏ ਹੋਏ ਸੀਗੇ, ਲੇਕਿਨ ਉਹ ਕੈਂਸਲ ਕਰ ਦਿੱਤੀ ਉਹ ਐਪਲੀਕੇਸ਼ਨ, ਉਹਨਾਂ ਨੂੰ ਨਹੀਂ ਫੜਿਆ।
ਅੱਛਾ।
ਵੀ ਇਹ ਸਭ ਕਿਉਂ ਹੋਇਆ? ਜਿਹੜਾ DSP Mohan Lal ਆ, ਇਹ ਤਾਂ ਕਿੰਗ ਪਿਨ ਹੈ ਜੀ, ਇਹਨੂੰ ਤਾਂ ਹੁਣ ਕੋਰਟ ਜਿਹੜੀ ਆ ਉਹੀ ਤਲਬ ਕਰੂਗੀ। ਕੋਰਟ ਦੇ ਵਿੱਚ ਬਾਰ-ਬਾਰ ਡੇਟਸ ਪੈਂਦੀਆਂ। ਇਹ ਜਿਹੜਾ ਲੁਧਿਆਣਾ ਪੁਲਿਸ ਹੈ, ਇਹ ਰਿਕਾਰਡ ਪੇਸ਼ ਨਹੀਂ ਕਰ ਰਹੀ, ਲੇਕਿਨ ਕੱਲ੍ਹ ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਆ ਕਿ ਇਹ ਰਿਕਾਰਡ ਨਹੀਂ ਪੇਸ਼ ਕਰਨਗੇ ਤਾਂ ਸਾਨੂੰ ਇਨਸਾਫ ਕਿੱਥੋਂ ਮਿਲੂਗਾ?
ਤੇ ਇਹ ਵੀ ਦੱਸੋ ਕਿ ਜਿਹੜਾ ਲੁਧਿਆਣੇ ਦਾ ਤੁਸੀਂ 10-11 ਕਰੋੜ ਦਾ ਡੈਫਾਮੇਸ਼ਨ ਦੇ ਕੇਸ ਪਾਏ ਨੇ ਪੁਲਿਸ ਅਫਸਰਾਂ ਤੇ, ਉਹ ਕਈ ਅਦਾਲਤਾਂ 'ਚ ਨਹੀਂ ਆਉਂਦੇ, 2 ਸਾਲ ਹੋ ਗਏ। ਉਸ ਮਾਮਲੇ 'ਚ ਕੋਰਟ ਨੇ ਕੀ ਡਿਸੀਜਨ ਲਿਆ, ਕੀ ਆਦੇਸ਼ ਦਿੱਤੇ ਆ ਪਿਛਲੇ ਦਿਨੀਂ?
ਨਹੀਂ ਸਰ, ਉਹ ਕੋਰਟਸ ਦੇ ਵਿੱਚ ਪ੍ਰੋਪਰਲੀ ਚੱਲ ਰਹੇ ਆ।
ਨਹੀਂ, ਪਰ ਪੁਲਿਸ ਵਾਲੇ ਤਾਂ ਆਉਂਦੇ ਨਹੀਂ ਨਾ ਕੋਰਟ ਦੇ ਵਿੱਚ।
ਨਾ ਨਾ, ਉਹਨਾਂ ਦੇ ਉਹ ਜੋ ਐਰਾ ਵਗੈਰਾ ਉਹ ਆਉਂਦੇ ਆ।
ਕਾਰਵਾਈ ਚੱਲ ਰਹੀ ਹੈ।
ਕਾਰਵਾਈ ਚੱਲ ਰਹੀ। ਜਿੱਦਾਂ ਹੁਣ DSP Mohan Lal ਦਾ ਜਿਹੜੇ ਉਹ ਸਬੂਤ ਸੀਗੇ, ਉਹ ਜਿਹੜਾ ਉਹ CP office ਹੈ, ਉਹ ਲੈ ਕੇ ਨਹੀਂ ਜਾਂਦੇ ਕੋਰਟ 'ਚ। ਤੇ ਕੱਲ੍ਹ ਅਸੀਂ ਜੱਜ ਸਾਹਿਬ ਨੂੰ ਰਿਕੁਐਸਟ ਕੀਤੀ ਆ ਕਿ ਇਹ ਲੋਕ ਜਦ ਕੋਰਟ ਨੂੰ ਨਹੀਂ ਮੰਨਦੇ ਸਰ, ਤਾਂ ਸਾਨੂੰ ਕੀ ਮੰਨਣਗੇ? ਸੋ ਉਹ ਹੁਣ ਆਰਡਰ ਕਰਨਗੇ ਤੇ ਜਨਵਰੀ ਦੇ ਵਿੱਚ ਉਹਦੀ ਡੇਟ ਹੈ।
ਤੇ ਪੰਜਾਬ ਤੇ ਹਰਿਆਣਾ High Court 'ਚ ਕੇਸ ਪਾਇਆ ਹੋਇਆ ਤੁਸੀਂ, ਰਿਟ ਪਾਈ ਹੋਈ ਆ, ਉਹ 'ਚ ਕੀ ਮੰਗ ਕੀਤੀ ਹੈ?
ਉਹ 'ਚ ਇਹੀ ਮੰਗ ਕੀਤੀ ਹੈ ਜੀ, ਮੇਰੀ ਜ਼ਿੰਦਗੀ ਤਬਾਹ ਕਰਨ ਵਾਲੇ ਪੁਲਿਸ ਵਾਲੇ ਕੌਣ ਹੁੰਦੇ ਆ? I'm a genuine person, ਮੇਰਾ ਕੋਈ ਲੈਣ ਦੇਣ ਆ? ਜੱਜ ਸਾਹਿਬ ਨੇ ਵੀ ਇਹੀ ਗੱਲ ਕਹੀ, ਲੈਣ ਵਾਲਾ ਖੜ੍ਹਾ ਹੋਵੇ, ਦੇਣ ਵਾਲਾ ਖੜ੍ਹਾ ਹੋਵੇ, ਇਹ ਪੁਲਿਸ ਵਿੱਚ ਕੀ ਕਰਦੀ ਫਿਰ? ਪੁਲਿਸ ਸਿਰਫ ਖਾਣ ਨੂੰ ਵਿੱਚ ਖੜ੍ਹੀ ਹੁੰਦੀ ਹੈ, ਹੋਰ ਇਹਨਾਂ ਦਾ ਕੋਈ ਕੰਮ ਨਹੀਂ।
ਤੇ ਮੌਜੂਦਾ ਸਰਕਾਰ ਆ ਜਿਹੜੀ, ਇਹਨਾਂ ਨੇ ਇੱਕ ਬਦਲਾਅ ਦੇ ਤਹਿਤ ਸਰਕਾਰ ਬਣਾਈ ਸੀ, ਲੋਕਾਂ ਨੂੰ ਇੱਕ ਹੌਸਲਾ ਹੋਇਆ ਸੀ ਕਿ ਇੱਥੇ ਹੁਣ ਸਹੀ ਸਰਕਾਰ ਚੱਲੇਗੀ। ਮੌਜੂਦਾ ਸਰਕਾਰ ਤੋਂ ਤੁਹਾਨੂੰ ਕੋਈ ਉਮੀਦ, ਕੋਈ ਇਨਸਾਫ ਮਿਲਿਆ ਕਿ ਨਹੀਂ ਮਿਲਿਆ?
ਸਰ, ਮੌਜੂਦਾ ਸਰਕਾਰ ਸਾਨੂੰ ਇਹ ਨਹੀਂ ਪਤਾ ਹੈ ਕਿੱਥੇ।
ਓਕੇ।
ਮੇਰੇ 37 ਚੱਕਰ ਲੱਗੇ ਇਹਦੇ CM ਦੇ ਆਫਿਸ ਤੇ, ਕਹਿੰਦੇ ਜੀ ਨਹੀਂ ਮਿਲ ਸਕਦੇ। ਚਲੋ ਐਨੀਵੇ, ਮੈਂ ਇਹਨਾਂ ਨੂੰ ਮੇਲਸ ਕੱਢੀਆਂ, ਇਹਨਾਂ ਨੂੰ ਲੈਟਰਸ ਲਿਖੀਆਂ, ਰਿਕੁਐਸਟਾਂ ਕੀਤੀਆਂ, ਅਸੀਂ ਲਾਈਵ ਵੀ ਹੋਏ ਹਾਂ ਕਿ ਮੁੱਖ ਮੰਤਰੀ ਸਾਹਿਬ ਕੁਛ ਤਾਂ ਦੇਖੋ, ਕੁਛ ਤਾਂ ਦੇਖੋ, ਲੇਕਿਨ ਕੌਣ ਦੇਖਦਾ? ਸਾਨੂੰ ਤਾਂ ਪਤਾ ਨਹੀਂ ਮੁੱਖ ਮੰਤਰੀ ਹੈ ਕਿੱਥੇ।
ਇਹ ਸਾਲ ਤੁਹਾਡੇ ਲਈ ਮੈਨੂੰ ਲੱਗਦਾ ਥੋੜ੍ਹਾ ਚੰਗਾ ਸਾਬਤ ਹੋ ਰਿਹਾ। ਤੁਹਾਡੇ ਖਿਲਾਫ ਜਿੰਨੇ ਕੇਸ ਸੀਗੇ, ਉਹ ਸਾਰੇ ਉਹਨਾਂ 'ਚੋਂ ਤੁਸੀਂ ਬਰੀ ਹੋ ਗਏ। ਪੁਲਿਸ ਵਾਲਿਆਂ ਖਿਲਾਫ ਹੌਲੀ ਹੌਲੀ ਹੁਣ ਕਾਰਵਾਈ ਹੋਣ ਲੱਗ ਗਈ, ਸਟੇ ਵੀ ਮਿਲ ਗਈ ਤੁਹਾਨੂੰ ਗ੍ਰਿਫਤਾਰੀ ਤੋਂ। ਕੀ ਲੱਗਦਾ ਕਿ ਆਉਣ ਵਾਲੇ ਦਿਨਾਂ ਦੌਰਾਨ ਤੁਹਾਨੂੰ ਕਾਫੀ ਇਨਸਾਫ ਮਿਲੇਗਾ?
100% ਮਿਲੂਗਾ ਜੀ। ਜਿਹੜੀ ਹੁਣ ਅਸੀਂ ਇਹ ਡੈਫਾਮੇਸ਼ਨ ਪਾਉਣ ਲੱਗੇ ਆ, ਉਹਦੇ ਵਿੱਚ ਜਿਹੜੇ ਇਹਨਾਂ ਨੇ ਕਾਲੇ ਚਿਹਰੇ ਆ, ਉਹ ਸਾਰੇ ਕੋਰਟ ਇਕੱਠੇ ਕਰੂਗੀ।
ਤੇ ਹੁਣ ਕੋਰਟ 'ਚ ਹੋਰ ਕੋਈ ਡੈਫਾਮੇਸ਼ਨ ਦਾ ਕੇਸ ਪਾਉਣਾ? ਕਿਹਦੇ ਖਿਲਾਫ ਪਾਉਣਾ?
ਕਈ ਆ ਜੀ ਵਿੱਚ।
ਅੱਛਾ।
ਹਾਂਜੀ।
ਸੋ ਇਹ ਸੀ ਮੈਡਮ ਜੋਗਿੰਦਰ ਕੌਰ ਸੰਧੂ, ਲੁਧਿਆਣਾ ਦੇ ਨੇ। ਲੁਧਿਆਣੇ ਨਾਲ ਸੰਬੰਧਿਤ ਇੱਕ ਮਰਹੂਮ ਕਵੀ ਹੋਏ ਨੇ ਸੁਰਜੀਤ ਪਾਤਰ, ਉਹਨਾਂ ਨੇ ਲਿਖਿਆ ਸੀ ਕਿ ਇਸ ਅਦਾਲਤ ਵਿੱਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ। ਇਹੋ ਹਾਲ ਜੋਗਿੰਦਰ ਕੌਰ ਸੰਧੂ ਦਾ। ਭਾਵੇਂ ਕਿ 21 ਸਾਲ ਹੋ ਗਏ ਨੇ ਇਹਨਾਂ ਖਿਲਾਫ ਜੋ ਝੂਠੇ ਪਰਚੇ ਦਰਜ ਹੋਏ ਸੀ ਜਾਂ ਇਹਨਾਂ ਦੀ ਜਾਇਦਾਦ ਹੜੱਪੀ ਸੀ, ਉਸ ਮਾਮਲੇ 'ਚ ਇਹਨਾਂ ਨੂੰ ਹੁਣ ਇਨਸਾਫ ਮਿਲਣਾ ਸ਼ੁਰੂ ਹੋਇਆ। ਵੇਖਦੇ ਹਾਂ ਕਦੋਂ ਤੱਕ ਇਹਨਾਂ ਨੂੰ ਇਨਸਾਫ ਮਿਲ ਸਕੇਗਾ।